ਦੋ ਹਜ਼ਾਰ ਅੱਠ ਮਾਡਲ ਪੱਚੀ ਹਜ਼ਾਰ ਜੀ। ਤੇ ਆਹ ਬਿਲਕੁਲ ਨਵਾਂ ਬਾਈ।
ਇਹ ਜਮਾ ਨਵੇਂ ਨੇ ਜੀ, ਦੋ ਹਜ਼ਾਰ ਵੀਹ ਮਾਡਲ ਨੇ।
ਹੂੰ
ਇਹ ਸਾਰੇ ਪਚਵੰਜਾ ਪਚਵੰਜਾ ਹਜ਼ਾਰ ਦੇ
ਅੱਛਾ, ਸਾਰੇ ਪੀਵੀ ਨੰਬਰ ਨੇ ਹਨਾ ਬਾਈ?
ਪੀਵੀ ਨੰਬਰ ਨੇ ਤਿੰਨੇ ਚਾਰੇ ਪਚਵੰਜਾ ਹਜ਼ਾਰ ਦੇ ਨੇ, ਵੀਹ ਮਾਡਲ ਨੇ।
ਇਹ ਕਿੱਥੋਂ ਇਹ ਤੋਂ ਲੈ ਕੇ?
ਹਾਂਜੀ, ਇਹ ਤਿੰਨੇ।
ਇਹਦੇ ਸ਼ੀਟ ਕਵਰ ਬਿਲਕੁਲ ਨਵੀਂ ਖੜੇ ਨੇ ਮੋਟਰਸਾਈਕਲ ਇਹ।
ਇਹ ਬਸ ਚੱਲੀ ਥੋੜਾ ਥੋੜਾ, ਕੋਈ ਪੱਚੀ ਸੌ ਚੱਲਿਆ, ਕੋਈ ਦੋ ਹਜ਼ਾਰ ਚੱਲਿਆ, ਬਿਲਕੁਲ ਨਵੇਂ ਨੇ ਇਹ।
ਅੱਛਾ, ਚਲੋ ਲੋਨ ਲਾਣ ਕਿਸੇ ਦਾ?
ਲੋਨ ਲਾਨ ਕਿਸੇ ਦਾ ਕੁਛ ਨਹੀਂ, ਸਭ ਕੁਝ ਕਲੀਅਰ ਮਿਲੂਗਾ।
ਅੱਛਾ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਅੱਜ ਆਪਾਂ ਐਤਵਾਰ ਵਾਲੀ ਮੰਡੀ ਤੇ ਖੜੇ ਹਾਂ ਜੀ, ਬੁਢਲਾਡੇ ਜੀ, ਤੇ ਕਾਫੀ ਟਾਈਮ ਦੀ ਮੰਡੀ ਲਾਉਂਦੇ ਨੇ ਬਾਈ ਹੁਣੀ। ਤੇ ਨਵੇਂ ਜਿਹੜੇ ਨਵੇਂ ਮੋਟਰਸਾਈਕਲ ਨੇ, ਰੇਟ ਨੇ ਪੁਰਾਣੇ, ਜਮਾ ਵਾਜਬ ਰੇਟਾਂ ਦੇ। ਤੇ ਹਰ ਐਤਵਾਰ ਮੰਡੀ ਲੱਗਦੀ ਆ ਬਾਈ। ਲੋਕੇਸ਼ਨ ਦੱਸ ਦਈਏ ਪਹਿਲਾਂ ਆਪਾਂ ਲੋਕੇਸ਼ਨ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ
ਆਪਣੀ ਭੀਖੀ ਰੋਡ ਬੁਢਲਾਡਾ ਜੀ, ਨੀਅਰ ਜੀਰੀ ਜਾਟ, ਸਾਹਮਣੇ ਐਮ ਆਰ ਐਫ ਦਾ ਸ਼ੋਰੂਮ ਹੈ ਟਾਇਰਾਂ ਦਾ, ਜਮਾ ਸਾਹਮਣੇ ਆਪਣੀ ਦੁਕਾਨ ਹੈ।
ਹਾਂਜੀ ਹਾਂ ਹਾਂਜੀ ਹਾਂ। ਤੇ ਇਹ ਤੋਂ ਸਟਾਰਟ ਕਰੀਏ ਫਿਰ ਆਪਾਂ?
ਹਾਂਜੀ ਹਾਂ ਵੀਰੇ, ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ, ਸਪਲੈਂਡਰ ਪਲੱਸ ਮੋਟਰਸਾਈਕਲ ਜਮਾ ਨਵਾਂ।
ਹਾਂ, ਅੱਛਾ ਬਾਈ, ਕੀ ਮਾਡਲ ਹੈ ਇਹ? ਅੱਛਾ ਬਾਈ, ਅੱਛਾ,
ਇਹ ਪਚੱਤਰ ਹਜ਼ਾਰ ਰੁਪਏ ਡਿਮਾਂਡ।
ਪਚੱਤਰ ਹਜ਼ਾਰ। ਤੇ ਚੱਲਿਆ ਚੱਲਿਆ ਬਾਈ?
ਚੱਲਿਆ ਸਾਰਾ ਬੱਤੀ ਸੌ ਕਿਲੋਮੀਟਰ ਹੈ, ਜਮਾ ਨਵਾਂ ਜੀ, ਆਲ ਪੇਪਰ ਓਕੇ ਨੇ ਸਾਰੇ ਕਾਸੇ ਦੀ ਆਪਣੀ ਜ਼ਿੰਮੇਵਾਰੀ।
ਅੱਛਾ ਅੱਛਾ, ਪੇਪਰ ਜੇ ਕੋਈ ਮਰਜ਼ੀ ਮੋਟਰਸਾਈਕਲ ਆ, ਪੇਪਰਾਂ ਦੀ ਤੁਹਾਡੀ ਜ਼ਿੰਮੇਵਾਰੀ ਹੋਊ।
ਜ਼ਿੰਮੇਵਾਰੀ ਸਾਡੀ ਹੈ। ਆਰਸੀ ਟ੍ਰਾਂਸਫਰ ਤੱਕ ਅਸੀਂ ਕਰਵਾ ਕੇ ਦਿੰਦੇ ਹਾਂ, ਖਰਚਾ ਕਸਟਮਰ ਦਾ ਹੁੰਦਾ ਹੈ, ਆਰਸੀ ਟ੍ਰਾਂਸਫਰ ਅਸੀਂ ਕਰਵਾ ਕੇ ਦਿੰਦੇ
ਅੱਛਾ, ਤੇ ਲਓ ਮਿੱਤਰੋ, ਇਹ ਤਾਂ ਆਪਾਂ ਕੰਡੀਸ਼ਨ ਦੇਖ ਲਈ। ਨਾਲ ਹੀ ਖੜਾ ਸਪਲੈਂਡਰ ਪਲੱਸ, ਇਹ ਕਿੰਨਾ ਮਾਡਲ ਆ ਬਾਈ?
ਹਾਂ। ਇਹ ਸਪਲੈਂਡਰ ਪਲੱਸ ਦੋ ਹਜ਼ਾਰ ਅਠਾਰਾਂ ਮਾਡਲ ਹੈ, ਸੈਲਫ ਸਟਾਰਟ, ਬਾਰਾਂ ਹਜ਼ਾਰ ਕਿਲੋਮੀਟਰ ਚੱਲਿਆ।
ਅੱਛਾ ਅੱਛਾ ਬਾਈ, ਇਹ ਪੈਂਹਠ ਹਜ਼ਾਰ।
ਇਹ ਪੈਂਹਠ ਹਜ਼ਾਰ ਦਾ ਜੀ, ਬਿਲਕੁਲ ਨਵਾਂ।
ਅੱਛਾ, ਮੌਕੇ ਦੀ ਬਾਤ ਘੱਟ ਹੋ ਜਾਂਦੀ ਆ।
ਮੌਕੇ ਦੀ ਬਾਤ ਘੱਟ ਹੋ ਜਾਂਦੀ ਹੈ।
ਅੱਛਾ, ਤੇ ਨਾਲ ਇੱਕ ਸਪਲੈਂਡਰ ਪਲੱਸ ਹੋਰ ਹੀਰੋ।
ਇਹ ਵੀ ਦੋ ਹਜ਼ਾਰ ਵੀਹ ਮਾਡਲ ਹੈ ਜੀ।
ਇਹ ਹੀਰੋ ਨੇ ਸਾਰੇ ਹਨਾ?
ਹਾਂਜੀ ਹਾਂ, ਸਾਰੇ ਹੀਰੋ ਸੈਲਫ ਵਾਲੇ ਨੇ, ਦੋ ਹਜ਼ਾਰ ਵੀਹ ਮਾਡਲ, ਸਾਰੇ ਹੀਰੋ ਖੜੇ ਨੇ, ਵੀਹ ਮਾਡਲ ਹੈ।
ਸਾਰੇ ਹੀਰੋ ਖੜੇ ਨੇ। ਅੱਛਾ, ਹੂੰ
ਇਹਦੀ ਡਿਮਾਂਡ ਵੀ ਪਚੱਤਰ ਹਜ਼ਾਰ ਹੈ। ਜੇ ਕਿਸੇ ਨੇ ਲੋਨ ਕਿਸ਼ਤਾਂ ਕਰਾਉਣੀਆਂ ਹੋਣ, ਕਿਸ਼ਤਾਂ ਵੀ ਕਰਵਾ ਦਾਂਗੇ।
ਅੱਛਾ
ਡਾਊਨ ਪੇਮੈਂਟ ਅੱਧੀ ਭਰ ਕੇ ਬਾਕੀ ਲੋਨ ਕਰਵਾ ਦਾਂਗੇ।
ਅੱਛਾ, ਤੇ ਆ ਇੱਧਰ ਦਿਖਾ ਦੀ ਜੋ ਵੀ ਮਾੜਾ ਜਿਹਾ, ਆ ਦੇਖੀ, ਕਈ ਵਾਰ ਬਹੁਤੇ ਭਰਾਵਾਂ ਨੂੰ ਇਹੋ ਜਿਹਾ ਕਲਰ ਪਸੰਦ ਆਉਂਦਾ ਹਨਾ।
ਹਾਂਜੀ, ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਇਹ ਪੈਂਤੀ ਹਜ਼ਾਰ ਦੀ।
ਅੱਛਾ, ਹੂੰ ਅੱਛਾ, ਪੈਂਤੀ ਹਜ਼ਾਰ ਦਾ ਹੈ।
ਹਾਂਜੀ ਹਾਂਜੀ, ਇੰਜਨ ਉਂਜਨ ਦੀ ਆਪਣੀ ਜ਼ਿੰਮੇਵਾਰੀ ਅੱਜ ਦੀ ਡੇਟ ਸਾਰਿਆਂ ਦੀ, ਕੋਈ ਮਰਜ਼ੀ ਚੈੱਕ
ਤੇ ਇੰਜਨ ਉਂਜਨ ਦਾ ਓਕੇ ਜਮਾ, ਇੰਜਨ ਗੇਅਰਾਂ ਦਾ? ਅੱਛਾ ਅੱਛਾ, ਇੰਜਨ ਮਤਲਬ ਘਰੇ ਲਿਆਉਣ ਤੱਕ ਦੀ ਜ਼ਿੰਮੇਵਾਰੀ ਆ।
ਘਰੇ ਲਿਆਉਣ ਤੱਕ ਦੀ ਜ਼ਿੰਮੇਵਾਰੀ, ਚੈੱਕ ਕਰਵਾ ਕੇ ਜੇ ਮਰਜ਼ੀ ਕਰੋ, ਆਪਣੀ ਤਸੱਲੀ ਹੈ ਸਰ।
ਹਾਂ ਹਾਂ, ਮੈਂ ਇਹ ਨਹੀਂ ਹੈਗਾ ਵੀ ਅਗਲਾ ਲੈ ਕੇ ਜਾਵੇ, ਤਸੱਲੀ ਵੀ ਕਰ ਸਕਦਾ ਹੋਰ ਮਿਸਤਰੀ ਨੂੰ ਦਿਖਾ ਕੇ।
ਨਹੀਂ ਨਹੀਂ ਵੀਰੇ, ਜਮਾ ਤਸੱਲੀ ਕਰ ਸਕਦਾ, ਮਿਸਤਰੀ ਚੈੱਕ ਕਰਾ ਸਕਦਾ ਸਭ ਕੁਛ।
ਅੱਛਾ, ਰੰਗ ਪੇਂਟ ਦੀ ਫੁੱਲ ਜ਼ਿੰਮੇਵਾਰੀ ਹੋ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ, ਜ਼ਿੰਮੇਵਾਰੀ ਹੈ ਜੀ ਸਾਰੇ ਕਾਸੇ ਦੀ।
ਹੂੰ ਲਓ,
ਇਹ ਦੋ ਹਜ਼ਾਰ ਪੰਦਰਾਂ ਮਾਡਲ ਚਾਲੀ ਹਜ਼ਾਰ ਦਾ, ਸਾਰਾ ਲੈਮੀਨੇਸ਼ਨ ਦੱਸਿਆ।
ਦੋ ਹਜ਼ਾਰ ਪੰਦਰਾਂ ਮਾਡਲ, ਚਾਲੀ ਹਜ਼ਾਰ ਰੁਪਇਆ ਕੀਮਤ ਆ। ਆਪਾਂ ਦੋ ਹਜ਼ਾਰ ਚੌਵੀ ਚ ਵੀਡੀਓ ਬਣਾ ਰਹੇ ਮਈ ਚ, ਮੰਨ ਕੇ ਚੱਲੋ।
ਹਾਂਜੀ ਹਾਂਜੀ,
ਜੇ ਤਾਂ ਅਗਲਾ ਤੁਹਾਡੇ ਨਾਲ ਕਨੈਕਟ ਕਰਦਾ ਦਸ ਵੀਹ ਦਿਨਾਂ ਦੇ ਵਿੱਚ, ਫਿਰ ਤਾਂ ਹੋ ਸਕਦਾ ਇਹ ਮੋਟਰਸਾਈਕਲ ਮਿਲ ਜੇ ਹਨਾ।
ਇਹ ਤਾਂ
ਨਹੀਂ, ਮੋਟਰਸਾਈਕਲ ਆਉਂਦੇ ਜਾਂਦੇ ਰਹਿੰਦੇ ਨੇ।
ਮੋਟਰਸਾਈਕਲ ਆਉਂਦੇ ਸਟਾਕ ਤਾਂ ਚੇਂਜ ਹੁੰਦਾ ਹੀ ਰਹਿੰਦਾ, ਹਫ਼ਤੇ ਦਸ ਦਿਨਾਂ ਬਾਅਦ ਸਟਾਕ ਚੇਂਜ ਹੁੰਦਾ।
ਹਾਂ ਹਾਂ ਹਾਂ। ਤੇ ਆਹ ਬਈ?
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ, ਇਹ ਚਾਲੀ ਹਜ਼ਾਰ ਦਾ।
ਅੱਛਾ ਅੱਛਾ, ਇਹ ਚਾਲੀ ਦਾ।
ਹਾਂਜੀ, ਸਪੈਸ਼ਲ ਵੀਲ ਨੇ ਸਾਰਾ ਵੀਲ ਇਹ ਤੇਰਾਂ ਮਾਡਲ ਹੈ ਜੀ, ਸੈਂਤੀ ਹਜ਼ਾਰ ਦਾ।
ਅੱਛਾ, ਅੱਛਾ, ਮਾੜਾ ਜਿਹਾ ਉੱਚੀ ਜੀ ਬੋਲੇ ਹਨਾ।
ਦੋ ਹਜ਼ਾਰ ਤੇਰਾਂ ਮਾਡਲ ਹੈ, ਸੈਂਤੀ ਹਜ਼ਾਰ ਦਾ।
ਅੱਛਾ, ਇਹ?
ਇਹ ਦੋ ਹਜ਼ਾਰ ਅੱਠ ਮਾਡਲ ਹੈ ਜੀ, ਪੱਚੀ ਹਜ਼ਾਰ ਦਾ।
ਦੋ ਹਜ਼ਾਰ ਅੱਠ ਮਾਡਲ, ਪੱਚੀ ਹਜ਼ਾਰ ਜੀ। ਤੇ ਆਹ ਬਿਲਕੁਲ ਨਵਾਂ ਬਾਈ?
ਇਹ ਜਮਾ ਨਵੇਂ ਨੇ ਜੀ, ਦੋ ਹਜ਼ਾਰ ਵੀਹ ਮਾਡਲ ਨੇ।
ਹੂੰ
ਇਹ ਸਾਰੇ ਪਚਵੰਜਾ ਪਚਵੰਜਾ ਹਜ਼ਾਰ ਦੇ ਨੇ।
ਅੱਛਾ, ਸਾਰੇ ਪੀਵੀ ਨੰਬਰ ਨੇ ਹਨਾ ਬਾਈ?
ਪੀਵੀ ਨੰਬਰ ਨੇ, ਤਿੰਨੇ ਚਾਰੇ ਪਚਵੰਜਾ ਹਜ਼ਾਰ ਦੇ ਨੇ, ਵੀਹ ਮਾਡਲ ਨੇ।
ਕਿੱਥੋਂ, ਅਈ ਤੋਂ ਲੈ ਕੇ?
ਹਾਂਜੀ, ਇਹ ਤਿੰਨੇ।
ਇਹ- ਇਹਦੇ ਸ਼ੀਟ ਕਵਰ ਬਿਲਕੁਲ ਨਵੀਂ ਖੜੇ ਨੇ ਮੋਟਰਸਾਈਕਲ ਇਹ।
ਇਹ ਬਸ ਚੱਲੀ ਥੋੜਾ ਥੋੜਾ, ਕੋਈ ਪੱਚੀ ਸੌ ਚੱਲਿਆ, ਕੋਈ ਦੋ ਹਜ਼ਾਰ ਚੱਲਿਆ, ਬਿਲਕੁਲ ਨਵੇਂ ਨੇ ਇਹ।
ਅੱਛਾ, ਚਲੋ ਲੋਨ ਲਾਣ ਕਿਸੇ ਦਾ?
ਲੋਨ ਲਾਨ ਕਿਸੇ ਦਾ ਕੁਛ ਨਹੀਂ, ਸਭ ਕੁਝ ਕਲੀਅਰ ਮਿਲੂਗਾ।
ਅੱਛਾ, ਤੇ ਆਹ ਬਾਈ?
ਇਹ ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਅੱਛਾ।
ਇਹ ਅਠੱਤੀ ਹਜ਼ਾਰ ਦਾ।
ਇਹ ਅਠੱਤੀ ਹਜ਼ਾਰ ਦਾ, ਚੌਦਾਂ ਮਾਡਲ ਡੀਲਕਸ ਆ ਮਿੱਤਰੋ।
ਹਾਂਜੀ ਹਾਂਜੀ।
ਤੇ ਨਾਲ ਹੀ ਖੜਾ ਡੀਲਕਸ ਇੱਕ ਹੋਰ, ਇਹ ਕਿੰਨਾ ਮਾਡਲ ਆ ਬਾਈ?
ਇਹ ਦੋ ਹਜ਼ਾਰ ਪੰਦਰਾਂ ਮਾਡਲ, ਸੈਲਫ ਸਟਾਰਟ, ਬਿਆਲੀ ਹਜ਼ਾਰ।
ਹੂੰ, ਪੀਬੀ ਉੱਨੀ ਨੰਬਰ ਜੀ।
ਪੀਬੀ ਉੱਨੀ ਨੰਬਰ।
ਪੀਬੀ ਇਕੱਤੀ ਮਾਨਸਾ ਦਾ ਨੰਬਰ ਆ ਜੀ ਇਹ ਡੀਲਕਸ। ਇਹਦਾ ਬਾਈ ਕੀ ਰੇਟ ਦਾ?
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਪਚਵੰਜਾ ਹਜ਼ਾਰ।
ਇਹ ਪਚਵੰਜਾ ਹਜ਼ਾਰ। ਹਾਂ ਵੀ, ਇੱਧਰ ਆ ਜਾ ਕਰਾਂ ਮੁੰਡਿਆ। ਲਓ ਵੀ, ਬਜਾਜ ਦਾ ਆ ਗਿਆ ਸਿਟੀ ਸੌ।
ਸਿਟੀ ਸੌ ਦੋ ਹਜ਼ਾਰ ਇੱਕੀ ਮਾਡਲ ਹੈ ਜੀ ਇਹ।
ਹੂੰ, ਇਹ ਸਾਰੇ ਬਜਾਜ ਸਿਟੀ ਸੌ ਆ ਗਿਆ ਉਹ ਤੱਕ ਨਾ?
ਹਾਂਜੀ, ਸਾਰੇ ਉਸ ਤੱਕ ਸਿਟੀ ਸੌ ਨੇ।
ਹੂੰ, ਅਲੱਗ ਅਲੱਗ ਲਾਏ ਪਏ ਆ।
ਹਾਂਜੀ ਹਾਂਜੀ।
ਤੇ ਇਹ ਕਿੰਨਾ ਮਾਡਲ ਦੱਸਿਆ?
ਇਹ ਦੋ ਹਜ਼ਾਰ ਇੱਕੀ ਮਾਡਲ ਜੀ।
ਕੀਮਤ?
ਇੱਕੀ ਮਾਡਲ ਹੈ ਪਚਵੰਜਾ ਹਜ਼ਾਰ ਦੀ।
ਲਓ ਆਹ ਜੀ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਚਾਲੀ ਹਜ਼ਾਰ ਦਾ।
ਹਾਂਜੀ।
ਦੋ ਹਜ਼ਾਰ ਉੱਨੀ ਮਾਡਲ ਹੈ ਜੀ, ਪੰਜਾਹ ਹਜ਼ਾਰ ਦਾ।
ਹੂੰ, ਆ ਕਿਹੜਾ ਖੜਾ?
ਆਰ ਪੰਦਰਾਂ ਹੈ ਜੀ, ਯਾਮੇ ਵਾਲਿਆਂ ਦਾ।
ਇਹ ਯਾਮੇ ਵਾਲਾ, ਇਹਦੀ ਐਵਰੇਜ ਕੀ ਹੁੰਦੀ ਆ?
ਐਵਰੇਜ ਤਾਂ ਚਾਲੀ ਕੁ ਦੀ ਹੋਊਗੀ ਇਹਨਾਂ ਦੀ।
ਬੁਲਟ ਦੀ ਕੀਮਤ ਆਏਗਾ ਹਨਾ, ਬੁਲਟ ਦੇ ਬਾਅਦ।
ਇਹ ਤਾਂ ਸ਼ੌਂਕੀਆ ਗੱਡੀਆਂ।
ਇਹਦਾ ਸ਼ੌਂਕੀ ਗੱਡੀ ਆ, ਹਾਂ। ਤੇ ਇਹਦੀ ਕੀ ਕੀਮਤ ਆ ਫਿਰ?
ਇਹ ਚਾਲੀ ਹਜ਼ਾਰ ਦਾ ਜੀ।
ਚਾਲੀ ਹਜ਼ਾਰ ਦਾ ਮਿੱਤਰੋ। ਤੇ ਕਨੈਕਟ ਤੁਸੀਂ ਕਰ ਲਿਓ, ਸਕਰੀਨ ਤੇ ਚੱਲੀ ਜਾਂਦਾ ਆਪਣੇ ਕੋਲੇ ਨੰਬਰ। ਤੇ ਆਹ ਸਿਟੀ ਸੌ ਖੜਾ ਇੱਕ ਹਨਾ?
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ।
ਹੂੰ।
ਇਹ ਸਤਾਰਾਂ ਮਾਡਲ ਚਾਲੀ ਹਜ਼ਾਰ ਦਾ ਜੀ।
ਇਹ ਚਾਲੀ ਹਜ਼ਾਰ ਬਈ। ਨੰਬਰ ਨੰਬਰ ਵਿੱਚ ਐਂ ਦਿੱਤੇ
ਨੰਬਰ ਬਸ ਵੈਸੇ ਸਟਿੱਕਰ ਲੱਗੇ ਹੁੰਦੇ ਨੇ, ਲਿਖਾਉਣ ਵਾਲੇ ਹੁੰਦੇ ਨੇ।
ਅੱਛਾ। ਅੱਛਾ ਅੱਛਾ, ਲਿਖਾਉਣ ਵਾਲੇ ਆ। ਤੇ ਇੱਕ ਆਹ ਖੜਾ ਪੀਬੀ ਬਾਰਾਂ ਨੰਬਰ।
ਇਹ ਅਠਾਰਾਂ ਇਹ ਅਠਾਰਾਂ ਮਾਡਲ ਬਿਆਲੀ ਹਜ਼ਾਰ ਦਾ ਜੀ।
ਬਿਆਲੀ ਹਜ਼ਾਰ ਦਾ। ਲਓ ਵੀ, ਇੰਜਣ ਗੇਰਾਂ ਦੀ ਤਾਂ ਮਤਲਬ ਆਈ ਆ ਸਾਰੀ ਤਸੱਲੀ
ਗੇਅਰਾਂ ਦੀ, ਪੇਪਰਾਂ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੈ, ਗਾਰੰਟੀ ਹੈ ਸਾਰੇ ਕਾਸੇ ਦੀ। ਇੰਜਨ ਅੱਜ ਦੀ ਜਿਹੜਾ ਆਪਣੀ ਫੁੱਲ ਜ਼ਿੰਮੇਵਾਰੀ ਹੈ।
ਤੇ ਬਹੁਤ ਆ ਉਰੇ ਉਰੇ ਹੋ ਕੇ ਦਿਖਾ ਦੀ ਮਾੜਾ ਯਾਰ। ਆਹ ਭਰਾਵਾਂ ਦੀ ਮਤਲਬ ਸ਼ੁਰੂ ਤੋਂ ਡਿਮਾਂਡ ਰਹੀ ਆ ਆਹ ਚੀਜ਼ ਦੀ ਹੈ ਨਾ, ਮਰਨ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ ਇਹ।
ਬਹੁਤ ਕੰਮ ਹਾਂ, ਜ਼ਬਾਨੀ ਪੁਰਜੇ।
ਹਾਂ, ਇਹਨੇ ਤਾਂ ਕਹਿੰਦੇ ਜ਼ਬਾਨੀ ਗਈ ਨਹੀਂ ਹੈਨਾ।
ਇਹ ਤਾਂ ਅੱਜ ਵੀ ਨਵਾਂ ਵਾਂਗੂ ਵਿਕਦਾ।
ਹਾਂ, ਲਓ ਮਿੱਤਰੋ, ਮੋਟਰਸਾਈਕਲ ਆ ਵੀ ਸੋਹਣਾ ਖੜਾ। ਕੀ ਕੀਮਤ ਹੈ, ਕਿੰਨਾ ਮਾਡਲ ਹੈ?
ਇਹ ਦੋ ਹਜ਼ਾਰ ਇੱਕ ਮਾਡਲ ਹੈ ਜੀ, ਪੱਚੀ।
ਐਚ ਆਰ ਨੰਬਰ ਆ ਮਿੱਤਰੋ, ਨੋਟ ਕਰ ਲਿਓ। ਹਾਂ।
ਪੱਚੀ ਹਜ਼ਾਰ।
ਪੱਚੀ ਹਜ਼ਾਰ ਦਾ, ਮੌਕੇ ਦੀ ਬਾਤ ਘੱਟ ਹੋ ਜਾਊਗੀ।
ਘੱਟ ਹੋ ਜੂਗੀ।
ਹਾਂ, ਬਹੁਤ ਭਰਾ ਸ਼ੌਂਕ ਰੱਖਦੇ ਨੇ ਆ ਮੋਟਰਸਾਈਕਲ ਦਾ। ਤੇ ਡੀਲਕਸ ਤਕਰੀਬਨ ਅੱਜ ਦੇ ਟਾਈਮ 'ਚ ਸਾਰੇ ਮੋਟਰਸਾਈਕਲ ਹੀ ਚੱਲੀ ਜਾਂਦੇ ਨੇ ਵੈਸੇ ਤਾਂ।
ਜਾਂਦੇ ਨੇ।
ਹਾਂ, ਤੇ ਡੀਲਕਸ ਦੀ ਗੱਲ ਕਰਾਂਗੇ।
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ।
ਅੱਛਾ।
ਹਾਂਜੀ।
ਕੀਮਤ ਇਹਦੀ?
ਕੀਮਤ ਇਹਦੀ ਪੰਜਾਹ ਹਜ਼ਾਰ ਜੀ।
ਪੰਜਾਹ ਹਜ਼ਾਰ ਜੀ ਕੀਮਤ ਵੀਹ ਮਾਡਲ ਦੀ।
ਵੀਹ ਮਾਡਲ।
ਤੇ ਨਾਲ ਹੀ ਖੜਾ ਡੀਲਕਸ ਇੱਕ।
ਇਹ ਉੱਨੀ ਮਾਡਲ ਹੈ ਜੀ।
ਇਹ ਉੱਨੀ ਮਾਡਲ।
ਇਹਦੀ ਵੀ ਪੰਜਾਹ ਹਜ਼ਾਰ।
ਇਹ ਵੀ ਪੰਜਾਹ ਜੀ। ਤੇ ਇਹ ਵੀ ਇਹ ਅਠਾਰਾਂ ਮਾਡਲ ਜੀ।
ਇਹ ਅਠਾਰਾਂ ਮਾਡਲ ਹੈ ਜੀ। ਇਹ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ। ਕਿਹੜਾ ਮਤਲਬ ਡਿਮਾਂਡ ਰੇਟ ਹੁੰਦੇ ਨੇ ਯਾਰ, ਮੌਕੇ ਦੀ ਬਾਅਦ ਘੱਟ ਹੋ ਜਾਂਦੀ।
ਮੌਕੇ ਦੀ ਬਾਅਦ ਘੱਟ ਹੋ ਜਾਂਦੀ ਹੈ, ਬਾਕੀ ਕਸਟਮਰ ਦੇ ਆਉਣ ਤੇ ਆ।
ਹਾਂ, ਤੇ ਪਲਟੀਨੇ ਖੜੇ ਆ ਬਾਈ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ, ਚਾਲੀ ਹਜ਼ਾਰ ਦਾ।
ਅੱਛਾ, ਤੇ ਇਹਨਾਂ ਦੇ ਆਪਾਂ ਮਤਲਬ ਵੀਡੀਓ ਬਾਹਲੀ ਲੰਬੀ ਹੋ ਜਾਂਦੀ ਹੈ, ਇਕੱਲੇ ਰੇਟ ਤੇ ਮਤਲਬ ਮਾਡਲ ਜੇ ਬੋਲਦੀ ਹੈ ਹਨਾ।
ਹਾਂਜੀ ਹਾਂ।
ਇਹਨਾਂ ਦੱਸ ਦਿਓ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਹੈ ਜੀ, ਇਹ ਪੰਤਾਲੀ ਹਜ਼ਾਰ ਦਾ ਪੈ ਜਾਊਗਾ।
ਹਾਂ, ਇੱਕੀ ਮਾਡਲ ਖੜਾ।
ਇੱਕੀ ਮਾਡਲ ਪੈ ਜਾਊਗਾ ਜੀ ਸੱਠ ਹਜ਼ਾਰ ਦਾ।
ਤੇ ਆਹ ਮਾਡਲ?
ਇਹ ਅਠਾਰਾਂ ਮਾਡਲ ਇਹ ਪੈ ਜੂ ਅੜਤਾਲੀ ਹਜ਼ਾਰ ਦਾ।
ਇਹ ਅੜਤਾਲੀ ਹਜ਼ਾਰ ਦਾ। ਆ ਜਾਓ ਵੀ ਉਧਰ ਦੇਖਦੇ ਹਾਂ ਪਲਟੀਨੇ ਆਪਾਂ। ਤੇ ਇਹ ਹੈਗਾ ਉੱਨੀ ਮਾਡਲ ਜੀ।
ਇਹ ਉੱਨੀ ਮਾਡਲ ਪੈ ਜੂ ਪਚਵੰਜਾ ਹਜ਼ਾਰ ਦਾ ਜੀ। ਤੇਈ ਮਾਡਲ ਪਝੱਤਰ ਹਜ਼ਾਰ ਦਾ।
ਅੱਛਾ, ਆਹ ਤੇਈ ਮਾਡਲ ਜੀ। ਹਾਂਜੀ, ਆਹ ਕੀ ਆ?
ਇਹ T V S ਬਾਰਾਂ ਮਾਡਲ ਹੈ ਜੀ, ਇਹ ਪੱਚੀ ਹਜ਼ਾਰ ਦਾ ਪੈ ਜੂ।
ਬਾਰਾਂ ਮਾਡਲ ਪੱਚੀ ਹਜ਼ਾਰ ਦਾ T V S ਜੀ। ਵੀ
ਇਹ Honda Dream C D, ਇਹ ਦੋ ਹਜ਼ਾਰ ਵੀਹ ਮਾਡਲ ਪੰਜਾਹ ਹਜ਼ਾਰ ਦਾ।
ਮਾੜਾ ਸਾਹਮਣੇ ਜੇ ਹੋ ਕੇ ਦਿਖਾ ਦੀ ਵੀ ਯਾਰ। ਹੂੰ Honda Dream।
ਹਾਂਜੀ ਹਾਂ।
ਹੂੰ ਇਹ ਰਾਧਾ ਸਵਾਮੀ, ਠੀਕ ਹੈ ਨਾ। ਤੇ ਬੁਢਲਾਡੇ ਦਾ ਨੰਬਰ ਹੈ ਨਹੀਂ?
ਹਾਂਜੀ ਹਾਂ। ਨਹੀਂ, ਇਹਦਾ ਅੰਮ੍ਰਿਤਸਰ ਦਾ।
ਬੀਬੀ ਦੋ ਆ ਅੰਮ੍ਰਿਤਸਰ ਦਾ। ਹਾਂ, ਤੇ
ਬਾਕੀ ਸਟਾਕ ਵਾਧੂ ਖੜਾ, ਜਿੰਨਾ ਮਰਜ਼ੀ ਜਿਹੜਾ ਕਹੋਗੇ, ਹਰ ਤਰ੍ਹਾਂ ਦਾ ਮੋਟਰਸਾਈਕਲ ਆਪਣੇ ਕੋਲੇ।
ਜਿਹੋ ਜਿਹਾ ਕਹੋ। ਹਾਂ, ਲਓ ਵੀ ਸਕਰੀਨ ਤੇ ਬਾਈ ਹੁਣ ਨੰਬਰ ਆ ਰਿਹਾ। ਜੇ ਜੇ ਹੁਣ ਆਪਾਂ ਕੱਲੇ ਕੱਲੇ ਬਾਰੇ ਦੱਸਣ ਲੱਗੇ ਤਾਂ ਵੀਡੀਓ ਬਾਹਲੀ ਵੱਡੀ ਹੋ ਜਾਂਦੀ ਆ।
ਇੱਕ ਲੱਖ ਦੇ ਨੰਬਰ।
ਮੋਟੇ ਜੇ ਆਪਾਂ ਕਹਿ ਦਈਏ ਵੀ ਮੋਟੀ ਮੋਟੀ ਜਾਣਕਾਰੀ ਇਹ ਦੇਤੀ ਵੀਡੀਓ ਦੇ ਵਿੱਚ ਹੈ ਨਾ। ਸਕਰੀਨ ਤੇ ਨੰਬਰ ਆ ਰਿਹਾ, ਬਾਈ ਨਾਲ ਜਰੂਰ ਜੁੜਿਓ ਜੀ। ਤੇ ਹਾਂ, ਮੋਟਰਸਾਈਕਲ ਆਉਂਦੇ ਜਾਂਦੇ ਰਹਿੰਦੇ ਨੇ ਹਨਾ, ਸਟਾਕ ਬਦਲ ਜਾਂਦਾ, ਤੇ ਤੁਸੀਂ ਫੋਨ ਕਰ ਲਓ ਜਿਹੋ ਜਿਹਾ ਤੁਹਾਨੂੰ ਚਾਹੀਦਾ, ਵਾਜਬ ਰੇਟ ਦਾ ਮਿਲ ਜੂ ਤਕਰੀਬਨ। ਠੀਕ ਆ ਵੀ ਵੀਡੀਓ ਸ਼ੇਅਰ ਕਰ ਦਿਓ ਜੀ। ਧੰਨਵਾਦ।